ਹੁਣ ਆਖਰੀ ਟਾਈਮ ਆ ਗਿਆ ਭਰਾ ਦਾ ਤੇ ਹੁਣ ਅਸੀਂ ਹੈ ਸਾਰੇ ਦੁਖੀ ਹਿਰਦੇ ਨਾਲ ਕਹਿਣ ਲੱਗੇ ਆ ਵੀ ਤੀਹ ਸਾਲ ਇੱਥੇ ਕਮਾਈ ਕੀਤੀ, ਪਰ ਸਾਰੇ ਮਾਂ ਪਿਓ, ਭੈਣ ਭਰਾ ਸਾਰੇ ਸੈੱਟ ਕੀਤੇ, ਆਪ ਹੁਣ ਇੰਡੀਆ ਜਾ ਕੇ ਭਰਾ ਨੂੰ ਰਹਿਣਾ ਪੈਣਾ। ਤੇ ਗੁੱਡ ਲੱਕ ਭਰਾ, ਕੋਈ ਗੱਲ ਨਹੀਂ, ਕੋਈ ਨਹੀਂ। ਇਹ ਇੰਗਲੈਂਡ ਨਹੀਂ ਕਿਸੇ ਦਾ ਸਕਾ।
ਇਸ ਵਾਇਰਲ ਕਲਿੱਪ ਦੇ ਵਿੱਚ ਇੱਕ ਵਿਦਾਈ ਦਾ ਦ੍ਰਿਸ਼ ਦਿਖਾਇਆ ਗਿਆ ਹੈ, ਜਿੱਥੇ ਇੱਕ ਭਾਰਤੀ ਆਦਮੀ, ਜਿਸ ਦਾ ਦਾਅਵਾ ਹੈ ਕਿ ਉਹ ਪਿਛਲੇ ਤੀਹ ਸਾਲਾਂ ਤੋਂ ਯੂਕੇ ਵਿੱਚ ਰਹਿ ਰਿਹਾ ਸੀ, ਨੂੰ ਕਥਿਤ ਤੌਰ ਤੇ ਭਾਰਤ Deport ਕਰ ਦਿੱਤਾ ਗਿਆ ਹੈ। ਇਹ ਵੀਡੀਓ ਜਿਸ ਵਿੱਚ ਦੱਸਿਆ ਗਿਆ ਹੈ ਕਿ ਭਾਰਤੀ ਆਦਮੀ ਨੂੰ ਯੂਨਾਈਟਿਡ ਕਿੰਗਡਮ ਤੋਂ ਤੀਹ ਸਾਲ ਰਹਿਣ ਤੋਂ ਬਾਅਦ Deport ਕੀਤਾ ਜਾ ਰਿਹਾ ਹੈ। ਇਸ ਵੀਡੀਓ ਨੇ ਸੋਸ਼ਲ ਮੀਡੀਆ ਤੇ ਵੱਡੀ ਚਰਚਾ ਛੇੜੀ ਹੋਈ ਹੈ। ਸਭ ਤੋਂ ਪਹਿਲੇ ਇਹ ਕਲਿੱਪ TikTok ਤੇ Deepa Rangra Wala ਨਾਂ ਦੇ ਯੂਜ਼ਰ ਵੱਲੋਂ ਸਾਂਝੀ ਕੀਤੀ ਗਈ ਸੀ। ਇਸ ਵਿੱਚ ਦਿਖਾਇਆ ਗਿਆ ਹੈ ਕਿ ਉਸ ਆਦਮੀ ਨੂੰ ਉਸਦੇ ਦੋਸਤ ਏਅਰਪੋਰਟ ਤੇ ਛੱਡਣ ਆਏ ਨੇ। ਵੀਡੀਓ ਤੇ ਟੈਕਸਟ ਲਿਖਿਆ ਹੋਇਆ ਸੀ, "Deport after thirty years from U K", ਯਾਨੀ ਯੂਕੇ ਤੋਂ ਤੀਹ ਸਾਲ ਬਾਅਦ Deport.
ਇਹ ਇੰਗਲੈਂਡ ਪਰਦੇਸ ਪਰਦੇਸ ਹੀ ਹੁੰਦਾ ਤੇ ਅੱਜ ਪਰਦੇਸ ਨੇ ਫੇਰ ਇੱਕ ਸਾਡੇ ਨਾਲ ਧੱਕਾ ਕੀਤਾ, ਸਾਡੇ ਭਰਾ ਨਾਲ। ਭਾ ਕਹਿੰਦਾ ਕੋਈ ਗੱਲ ਨਹੀਂ।
ਪਾ ਪਾ ਦਿਲ ਤੇ ਨੀ ਲਾਉਣੀ, ਅਸੀਂ ਤੇਰੇ ਨਾਲ ਆ।
ਫੁਟੇਜ ਵਿੱਚ ਵੀਡੀਓ ਬਣਾਉਣ ਵਾਲਾ ਪੰਜਾਬੀ ਵਿੱਚ ਕੀ ਕਹਿੰਦਾ, ਇਹ ਵੀ ਸਾਫ਼-ਸਾਫ਼ ਸੁਣਾਈ ਦੇ ਰਿਹਾ ਹੈ। ਇਸ ਨੂੰ ਇੰਗਲੈਂਡ ਆਏ ਤੀਹ ਸਾਲ ਹੋ ਗਏ ਨੇ। ਚਲੋ ਠੀਕ ਹੈ, ਇਸ ਦੇ ਕੋਲ ਇੱਥੇ ਰਹਿਣ ਨੂੰ ਕੋਈ ਕਾਗਜ਼ ਨਹੀਂ ਸੀ ਤੇ ਅੱਜ ਇਸ ਨੂੰ Deport ਕਰ ਰਹੇ ਨੇ। ਅਸੀਂ ਆਪਣੇ ਹੱਥਾਂ ਨਾਲ ਇਸ ਨੂੰ ਏਅਰਪੋਰਟ ਛੱਡਣ ਆਏ ਹਾਂ। ਇਹ ਸਾਡੇ ਭਰਾ ਨਾਲ ਸਾਡਾ ਆਖਰੀ ਸਮਾਂ ਹੈ। ਇਹ ਤੀਹ ਸਾਲ ਇੱਥੇ ਕੰਮ ਕਰਦਾ ਰਿਹਾ, ਆਪਣੇ ਪਰਿਵਾਰ ਨੂੰ ਇੱਥੇ ਸੈਟਲ ਕਰ ਲਿਆ, ਪਰ ਹੁਣ ਇਸ ਨੂੰ ਭਾਰਤ ਜਾਣਾ ਪੈ ਰਿਹਾ ਹੈ। ਦੇਖੋ ਜੀ, ਕਾਨੂੰਨ ਨੇ ਆਪਣਾ ਫੈਸਲਾ ਕਰ ਦਿੱਤਾ ਹੈ, ਪਰ ਇਹ ਦਿਲਾਂ ਦੇ ਫੈਸਲੇ ਨਹੀਂ ਮਿਟਾ ਸਕਦਾ। ਤੀਹ ਸਾਲ ਦੀਆਂ ਯਾਦਾਂ, ਦੋਸਤੀ ਤੇ ਹਾਸੇ ਰੋਣੇ, ਇਹ ਸਭ ਇੱਥੇ ਹੀ ਰਹਿ ਜਾਣਗੇ। ਇਹ ਸ਼ਖਸ ਵਾਪਸ ਭਾਰਤ ਜਾ ਰਿਹਾ ਹੈ, ਇੱਕ ਨਵੀਂ ਸ਼ੁਰੂਆਤ, ਇੱਕ ਅਧੂਰਾ ਸਫ਼ਰ ਪਿੱਛੇ ਛੱਡ ਕੇ।
ਆਹ ਦੇਖ ਲਓ, ਇਹ ਇੰਗਲੈਂਡ ਪਰਦੇਸ ਪਰਦੇਸ ਹੀ ਹੁੰਦਾ ਤੇ ਅੱਜ ਪਰਦੇਸ ਨੇ ਫੇਰ ਇੱਕ ਸਾਡੇ ਨਾਲ ਧੱਕਾ ਕੀਤਾ, ਸਾਡੇ ਭਰਾ ਨਾਲ। ਤੇ ਤੀਹ ਸਾਲ ਹੋ ਗਏ ਇੰਗਲੈਂਡ ਚ ਆਏ ਨੂੰ। ਚਲੋ ਪੇਪਰ ਨਹੀਂ ਬਣੇ, ਜਿੱਦਾਂ ਕਮਾਈ ਕੀਤੀ, ਸਾਰਾ ਫੈਮਿਲੀ, ਸਾਰਾ ਟੱਬਰ ਇੱਥੇ ਸੱਦ ਲਿਆ ਤੇ ਅੱਜ ਇਹਨੂੰ Deport ਕਰ ਦਿੱਤਾ। ਉਹ ਵੀ ਅਸੀਂ ਵਕੀਲ ਵਕੂਲ ਕਰਕੇ ਜ਼ੋਰ ਪਾ ਕੇ ਲਿਆਏ ਆ ਵੀ ਅਸੀਂ ਆਪ ਚੜਾਉਣਾ। ਚਲੋ ਉਹਨਾਂ ਨੇ ਪੇਪਰ ਸਾਰਾ ਕੁਝ ਟੈਟੂ ਜੋ ਵੀ ਦਿੱਤੀ ਆ। ਆਹ ਦੇਖ ਲਓ ਵੀ ਅ- ਅੱਜ
ਵਰਲਡ ਵਾਰ ਦਾਦੇ ਪੜਦਾਦੇ ਵਰਲਡ ਵਾਰ ਵਨ ਲੜੇ, ਟੂ ਲੜੇ ਹਨਾ, ਤੀਜੀ ਇਹਨਾਂ ਨੇ ਸਾਡੇ ਬਾਰੀ ਨੂੰ ਰੰਗ ਮੁੱਕਿਆ।
ਸਾਡੇ ਤੇ ਅੱਜ ਚਲੋ ਭਾ ਕਹਿੰਦਾ ਕੋਈ ਗੱਲ ਨਹੀਂ।
ਪਾ ਪਾ ਦਿਲ ਤੇ ਨੀ ਲਾਉਣੀ, ਅਸੀਂ ਤੇਰੇ ਨਾਲ ਆ।
ਲਓ ਜੀ, ਹੁਣ ਆਖਰੀ ਟਾਈਮ ਆ ਗਿਆ ਭਰਾ ਦਾ ਤੇ ਹੁਣ ਅਸੀਂ ਹੈ ਸਾਰੇ ਦੁਖੀ ਹਿਰਦੇ ਨਾਲ ਕਹਿਣ ਲੱਗੇ ਆ ਵੀ ਤੀਹ ਸਾਲ ਇੱਥੇ ਕਮਾਈ ਕੀਤੀ, ਪਰ ਸਾਰੇ ਮਾਂ ਪਿਓ, ਭੈਣ ਭਰਾ ਸਾਰੇ ਸੈੱਟ ਕੀਤੇ, ਆਪ ਹੁਣ ਇੰਡੀਆ ਜਾ ਕੇ ਭਰਾ ਨੂੰ ਰਹਿਣਾ ਪੈਣਾ। ਤੇ ਗੁੱਡ ਲੱਕ ਭਰਾ, ਕੋਈ ਗੱਲ ਨਹੀਂ, ਕੋਈ ਨਹੀਂ। ਇਹ ਇੰਗਲੈਂਡ ਨਹੀਂ ਕਿਸੇ ਦਾ ਸਕਾ।
ਅਸੀਂ ਆਉਂਦੇ ਰਹਿਣਾ। ਥੋੜਾ।